ਕੈਬਨਿਟ ਮੰਤਰੀ ਬ੍ਰਮ ਸ਼ੰਕਰ ਜਿੰਪਾ ਅਤੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਅੱਜ ਤਹਿਸੀਲ ਕੰਪਲੈਕਸ ਹੁਸ਼ਿਆਰਪੁਰ ਦਾ ਦੌਰਾ ਕੀਤਾ, ਜਿੱਥੇ ਕਿ ਅੱਜ ਇੰਤਕਾਲ ਦੇ ਰਿਲੇਟਡ ਕੈਂਪ ਲਗਾਇਆ ਗਿਆ ਸੀ। ਪੇਸ਼ ਹੈ ਇੱਕ ਕੈਮਰਾ ਰਿਪੋਰਟ।
ਹਾਂ, ਰਿਟਨ ਚ ਵੀ ਲਿਖ ਕੇ ਗਏ।
ਸਰ, ਇਹ ਗਾਈਡ ਕਰੀ ਜਾਂਦੇ ਕਿਸੇ ਨੂੰ ਕੋਈ ਚਾਹੀਦਾ ਹੈਗਾ, ਕੋਈ ਹੈਲਪ ਚਾਹੀਦੀ ਹੈ ਤੇ
ਇਹ ਨਹੀਂ ਹੈ ਤੁਹਾਡੇ ਕੋਲ ਤਾਂ ਪਿੱਛੇ ਜਗ੍ਹਾ ਨਹੀਂ ਪਈ, ਇਹਦੇ ਪਿੱਛੇ ਨਹੀਂ ਜਗ੍ਹਾ ਪਈ ਕੋਈ।
ਤੇ ਮਾਨਯੋਗ ਲਿਖਿਆ ਗਿਆ ਹੈ, ਇਹਦੇ ਤਹਿਤ ਜਿੰਨੀਆਂ ਆਪਣੀਆਂ ਸਟਾਫ ਤੇ ਪਟਵਾਰੀ ਸਾਹਿਬਾਨ ਤੱਕ ਖਤਮ ਹੋ ਜਾਏ, ਜਿਹੜਾ ਕੋਈ ਲਿਟੀਗੇਸ਼ਨ ਹੈਗੀ ਜਾਂ ਕੋਈ ਕਾਰਨ ਹੈਗਾ ਜਿਹੜਾ ਇੰਤਕਾਲ ਨਹੀਂ ਹੋ ਸਕਦਾ, ਉਹ ਨਹੀਂ ਅਸੀਂ ਕਰਾਂਗੇ। ਅਦਰਵਾਈਜ਼ ਅਸੀਂ ਸਾਰੇ ਜਿਹੜੇ ਖਤਮ ਕਰਾਂਗੇ ਜਿੰਨੀ ਸਾਡੀ ਪੈਂਡੈਂਸੀ, ਸਾਡੀ ਕੋਸ਼ਿਸ਼ ਹੈ ਜੀ। ਆ ਸ਼ਾਮ ਤੱਕ ਕੈਂਪ ਲੱਗਣਾ ਹੈਗਾ। ਕਿਸੇ ਨੂੰ ਕੋਈ ਹੈਗਾ ਆਪਣੇ, ਜੇਕਰ ਪਟਵਾਰੀ ਕੋਲ ਹੈਗਾ, ਅਸੀਂ ਟੇਬਲ ਲਾਏ ਹੋਏ ਆ ਸਰਕਲ ਵਾਈਜ਼, ਸਰਕਲ ਵਾਈਜ਼ ਤੁਸੀਂ ਉੱਥੇ ਜਾ ਸਕਦੇ ਆ, ਟੇਬਲ ਤੇ ਜਾ ਕੇ ਦੱਸ ਦਿਓ ਸਾਡਾ ਆਹ ਇਸ਼ੂ ਹੈਗਾ, ਉਹ ਤੁਹਾਡਾ ਮੌਕੇ ਤੇ ਹੱਲ ਕਰੂਗੇ, ਸੀਆਰਓ ਸਾਹਿਬ ਤੋਂ ਕਰਾ ਕੇ ਤੁਹਾਨੂੰ ਦੱਸੂਗੇ। ਤੇ ਮੰਤਰੀ ਜੀ ਦਾ ਅੱਜ ਇੱਥੇ ਮੰਤਰੀ ਜੀ ਨੇ ਉਚੇਚੇ ਤੌਰ ਤੇ ਟਾਈਮ ਕੱਢਿਆ ਤੇ ਇਹਨਾਂ ਦਾ welcome ਕਰਦੇ ਹਾਂ। ਨਾਲੇ ਡੀਸੀ ਮੈਮ ਨੇ ਵੀ ਟਾਈਮ ਕੱਢਿਆ, ਮਾਨਯੋਗ ਡੀ ਸਾਹਿਬ ਦਾ ਵੀ welcome ਕਰਦੇ ਹਾਂ ਸਾਡੀ ਤਹਿਸੀਲ ਚ ਆਉਣ ਤੇ, ਤੇ ਮੇਅਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਆਪਣੇ, ਤੇ ਮੈਡਮ ਨੇ ਮੈਡਮ ਦਾ ਵੀ ਕਿ ਇਹਨਾਂ ਨੇ ਸਾਰਿਆਂ ਨੇ ਆਪਣੇ ਟਾਈਮ ਚੋਂ ਬੜਾ ਟਾਈਮ ਕੱਢ ਕੇ ਤੇ ਸਾਡੇ ਕੋਲ ਅੱਜ ਆਏ ਆ ਤੇ ਸਾਨੂੰ ਜਿਹੜੀ ਦਿਸ਼ਾ ਨਿਰਦੇਸ਼ ਜਾਰੀ ਕਰੂਗੇ, ਜੋ ਵੀ ਸਰਕਾਰ ਦਿਸ਼ਾ ਨਿਰਦੇਸ਼ ਜਾਰੀ ਕਰੀ ਕੀਤੀ ਜਾ ਕਰੂਗੀ, ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ।
ਉਹਨਾਂ ਨੇ ਬਹੁਤ ਮਤਲਬ ਜ਼ੋਰ ਨਾਲ ਕਿਹਾ ਕਿ ਤੁਸੀਂ ਇਹਨਾਂ ਨਾਲ ਕੰਮ ਕਰੋ, ਜਿੰਨੀਆਂ ਸਰ ਇੱਧਰ ਭੇਜਦੇ ਆ ਉਹ ਕਰਦੇ ਨਹੀਂ।
ਨਹੀਂ ਦੇਖੋ, ਜਾਂ ਤਾਂ ਇਹ ਜਵਾਬ ਦਊਗੇ, ਡੀ ਸਾਹਿਬ ਨੂੰ ਦਊਗੇ ਤਾਂ ਇਹਨਾਂ ਨੂੰ ਉਹ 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 ਵਰਡ ਲਿਖੂਗਾ।
ਹਾਂਜੀ।
ਨਹੀਂ ਤਾਂ ਕੱਲ ਨੂੰ ਕਿਸੇ ਬੰਦੇ ਦਾ ਕੰਮ ਅਗਰ ਕੋਈ ਬੰਦਾ ਆਫੀਸਰ ਡਿਲੇ ਕਰਦਾ, ਤੇ ਮੁੱਖ ਮੰਤਰੀ ਜੀ ਨੇ ਉਸ ਦਿਨ ਸਪੈਸ਼ਲ ਦੌਰਾ ਕੀਤਾ ਇਸ ਤਹਿਸੀਲ ਦਾ ਵੀ ਔਰ ਹੋਰ ਤਹਿਸੀਲਾਂ ਦਾ ਅਸੀਂ ਕਰ ਰਹੇ ਹਾਂ। ਅੱਜ ਮੈਂ ਸਾਰੀਆਂ ਦਾ ਕਰ ਰਿਹਾ, ਜਿੰਨੀਆਂ ਮੈਕਸਿਮਮ ਮੇਰੇ ਤੋਂ ਸ਼ਾਮ ਤੱਕ ਹੋਣੀਆਂ ਪੰਜਾਬ ਦੀਆਂ। ਅਸੀਂ ਆਲਰੇਡੀ ਵੀ ਜਾ ਕੇ ਜਨਮਾਲ ਅਦਾਲਤ ਦੇ ਰੂਪ ਦੇ ਵਿੱਚ ਵੀ ਬਹਿੰਦੇ ਪਏ ਤਹਿਸੀਲਾਂ ਦੇ ਵਿੱਚ, ਲੇਕਿਨ ਤੁਹਾਡਾ ਮੈਟਰ ਡਿਲੇ ਨਹੀਂ ਹੋਏਗਾ, ਅਸੀਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ, ਅਗਰ ਕੋਈ ਲੀਗਲ ਇਸ਼ੂ ਨਾ ਹੋਏ ਤਾਂ।
ਅਸੀਂ ਸਰ ਬਾਹਰ ਸੀਗੇ, ਲੇਡੀਜ਼ ਆਉਂਦੇ ਸੀਗੇ, ਐਪਲੀਕੇਸ਼ਨ ਦੇਣੀ, ਉਹ ਦਬਾ ਲੈਣੀ।
ਲਈ ਵੀ ਇੱਕ ਮਿੰਟ ਠਹਿਰ ਜਾਓ, ਮੈਂ ਤੁਹਾਡੇ WhatsApp number ਆਪਣਾ ਜਾਰੀ ਕੀਤਾ ਹੈ।
ਹਾਂਜੀ
ਪਹਿਲਾਂ ਆਲਰੇਡੀ ਸਾਡੇ Facebook ਤੇ ਵੀ ਪਿਆ ਸਾਡੀ ਮੇਲ ਐਡਰੈਸ ਵੀ ਆ ਰੈਵਨਿਊ ਡਿਪਾਰਟਮੈਂਟ ਦਾ ਮੇਰਾ, ਔਰ ਉਹਦੇ ਵਿੱਚ ਅਸੀਂ ਐਨ ਆਰ ਆਈਜ਼ ਦਾ ਨੰਬਰ ਲੱਗ ਦਿੱਤਾ ਆ ਔਰ ਲੋਕਲ ਪੰਜਾਬ ਦੇ ਲੋਕਾਂ ਲਈ ਇੱਥੇ ਜਿਹੜੇ ਇੰਡੀਅਨ ਨੇ ਉਹਨਾਂ ਲਈ ਲੱਗ ਦਿੱਤਾ ਆ, ਤਾਂ ਕਿ ਉਸ ਉਹਦੇ ਉੱਤੇ ਵੀ ਸਾਨੂੰ ਤੁਸੀਂ ਕੋਈ ਇਸ਼ੂ ਪਾਉਂਦੇ ਨਾ, ਸਾਡੀ ਸਾਡਾ ਡਿਪਾਰਟਮੈਂਟ ਬੈਕ ਨੂੰ ਚੈੱਕ ਕਰਦਾ ਬਕਾਇਦਾ।
ਜੀ। ਜੀ ਜੀ ਜੀ।
ਉਹ 'ਚ ਡੀ ਸਾਹਿਬ ਆਪਣੇ ਥੱਲੇ ਰਿਪੋਰਟ ਲੈਂਦੇ ਉਹਦੀ, ਫਿਰ ਉਹ ਵੀ ਜਿੱਦਾਂ ਅੱਜ ਅਸੀਂ ਬੈਠੇ ਹਾਂ ਉਦਾਂ ਉਹ 'ਚ ਰਿਪੋਰਟ ਆਉਂਦੀ ਹੈ। ਜਿੱਦਾਂ ਮੈਂ ਇਹਨਾਂ ਕੋਲ ਇਸ਼ੂ ਆ ਗਿਆ, ਇਹ ਪੁੱਛੂਗੇ ਇਹਨਾਂ ਇਹਨਾਂ ਅਧਿਕਾਰੀਆਂ ਨੂੰ ਪੁੱਛਣਾ ਉਹਨਾਂ ਨੇ ਵੀ ਦੱਸੋ ਵੀ ਇਹ ਕੀ ਮੈਟਰ ਹੈ।
ਸਰ, ਸਾਨੂੰ ਜੇ ਜਵਾਬ ਦੇਣਗੇ ਤਾਂ ਹੀ ਅਸੀਂ ਗਾਂਹ ਜਾਵਾਂਗੇ, ਜਵਾਬ ਵੀ ਨਹੀਂ ਦਿੰਦੇ।
ਨਹੀਂ ਦਿਓ ਜੀ, ਇੱਕ ਮਿੰਟ ਠਹਿਰ ਜਾਓ।
ਕੋਈ ਗੱਲ ਨਹੀਂ ਜੀ, ਹੁਣ ਦੋ ਦਿਨ
ਜਿਹੜਾ ਇੱਕ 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 ਮਿੰਟ, ਜਿਹੜਾ ਅਧਿਕਾਰੀ ਹੁਣ ਅਗਰ ਡਿਲੇ ਕਰੇਗਾ ਆਪਣੀ ਆਪਣੀ ਉਸ ਗਲਤੀ ਦਾ ਖੁਦ ਜ਼ਿੰਮੇਵਾਰ ਹੋਏਗਾ। ਮੈਂ ਤੁਹਾਨੂੰ ਸਪਸ਼ਟ ਤੌਰ ਦੇ ਉੱਤੇ ਕਹਿ ਰਿਹਾ।
ਇਹ ਸਰ ਉਹਨਾਂ ਨੂੰ ਮੈਂ ਸਪੈਸ਼ਲ ਕਹਿ ਕੇ ਗਿਆ ਆਪਣਾ
ਔਰ ਇੱਕ ਗੱਲ ਹੈ, ਬਿਨਾਂ ਕਿਸੇ ਦੱਸਿਆ ਐਡਮਿਨਿਸਟ੍ਰੇਸ਼ਨ ਨੂੰ ਉਸ ਨੂੰ ਦੌਰਾ ਕੀਤਾ, ਈਵਨ then ਕਿ ਮੈਨੂੰ ਨਹੀਂ ਪਤਾ, ਮੈਂ ਇੱਥੇ ਕੁਦਰਤੀ ਗੱਲ ਆ ਗਿਆ ਤੇ ਉਹਨਾਂ ਨੇ ਏਸੀ ਕਰਕੇ ਕੀਤਾ ਇਹੋ ਜਿਹੇ ਬੰਦਿਆਂ ਨੂੰ ਪੁੱਛਣ ਲਈ ਕਿ ਕਿਆ ਕੋਈ ਇਦਾਂ ਕੋਈ ਬੰਦਾ ਪਰੇਸ਼ਾਨ ਹੋ ਰਿਹਾ, ਜੇ ਪਰੇਸ਼ਾਨ ਹੋ ਰਿਹਾ ਤੇ ਕੌਣ ਜ਼ਿੰਮੇਵਾਰ ਹੈ। ਅਗਰ ਉੱਤੇ ਜ਼ਿੰਮੇਵਾਰੀ ਇੰਪੋਜ਼ ਕਰਾਂਗੇ ਉਸ ਆਫੀਸਰ ਤੇ ਫਿਰ ਕੱਲ ਨੂੰ ਤੇ ਉਹ ਫਿਰ ਕੱਲ ਨੂੰ ਇਹ ਕਹਿ ਨਹੀਂ ਸਕਦਾ ਕਿਤੇ ਜਾ ਕੇ, ਨਾ ਨਾ ਤਾਂ ਆਪਣੀ ਯੂਨੀਅਨ 'ਚ ਜਾ ਕੇ ਕਹੇਗਾ ਜੀ ਆਹ ਹੋ ਗਿਆ ਹੋ ਗਿਆ, ਉਹ ਜ਼ਿੰਮੇਵਾਰ ਹੋਏਗਾ। ਫਿਰ ਤੁਹਾਨੂੰ ਮੈਂ ਅੱਜ ਓਪਨਲੀ ਇਹ ਗੱਲ ਦੱਸ ਰਿਹਾ ਸਾਰਿਆਂ ਨੂੰ, ਇਸੇ ਕਰਕੇ ਅਸੀਂ ਇਹ ਕੀਤਾ। ਇਸ ਤੋਂ ਪਹਿਲਾਂ ਵੀ ਆਲਰੇਡੀ ਅਸੀਂ ਜਲੰਧਰ ਬੈਠੇ ਸੀ, ਜਿਹੜੇ ਇਦਾਂ ਦੇ ਪਏ ਇੰਤਕਾਲ ਸੀ, ਅੱਠ ਸੌ ਦਸ ਤੋਂ ਜ਼ਿਆਦਾ ਇੰਤਕਾਲ ਕਰਾਏ ਸੀ ਆਪਾਂ ਬਹਿ ਕੇ। ਤੇ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਵੀ ਕੋਈ ਇਸ਼ੂ ਹੈਗਾ ਕਲੀਅਰ ਕਰੋ, ਦੁਬਾਰਾ ਇਹ ਗੱਲ ਨਾ ਕੋ ਆਉਣਾ ਨਹੀਂ ਚਾਹੀਦਾ। ਅਸੀਂ ਤਾਂ ਇਹਨਾਂ ਕੋ ਬਾਹਰ ਜਾ ਕੇ ਬਹਿਣ ਨੂੰ ਤਿਆਰ ਹਾਂ, ਸਰਕਾਰ ਦਾ ਹੁਕਮ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਸਪੈਸ਼ਲ ਕੈਂਪ ਜਿਹੜਾ ਹੈਗਾ ਇੰਤਕਾਲ ਦੇ ਲਈ ਲਗਾਇਆ, ਕਿਉਂਕਿ ਬਹੁਤ ਸਾਰੇ ਸਾਨੂੰ ਲੋਕਾਂ ਵੱਲੋਂ ਫੀਡਬੈਕ ਮਿਲਦੀ ਹੈ ਔਰ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੁਸ਼ਿਆਰਪੁਰ ਤਹਿਸੀਲ ਦਾ ਸਪੈਸ਼ਲ ਦੌਰਾ ਕੀਤਾ ਸੀ ਔਰ ਕਿਸੇ ਵੀ ਐਡਮਿਨਿਸਟ੍ਰੇਸ਼ਨ ਨੂੰ ਈਵਨ then ਕਿ ਸਾਨੂੰ ਵੀ ਇਨਫੋਰਮੇਸ਼ਨ ਸੀ ਮੁੱਖ ਮੰਤਰੀ ਜੀ ਨੇ ਇਸ ਤਹਿਸੀਲ ਦਾ ਦੌਰਾ ਕਰਨਾ ਔਰ ਲੋਕਾਂ ਨੂੰ ਆ ਕੇ ਖੁਦ ਮਿਲੇ ਸੀ। ਉਹਨਾਂ ਨੇ ਲੋਕਾਂ ਨੂੰ ਖੁਦ ਬੁਲਾ ਕੇ ਪੁੱਛਿਆ ਕਿ ਕਿਸੇ ਨੂੰ ਕੋਈ ਸਮੱਸਿਆ ਹੈ ਜਾਂ ਹੈ, ਔਰ ਕੁਝ ਸਮੱਸਿਆਵਾਂ ਉਹਨਾਂ ਦੀ ਨਜ਼ਰ 'ਚ ਵੀ ਆਈਆਂ ਸੀ ਔਰ ਡੈਫੀਨੇਟਲੀ ਉਹਨਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਤਹਿਸੀਲਾਂ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਨਾ ਉਹਨੂੰ ਰਜਿਸਟਰੀ ਕਰਾਉਣ ਵੇਲੇ ਪਰੇਸ਼ਾਨੀ ਆਉਣੀ ਚਾਹੀਦੀ ਹੈ, ਨਾ ਉਹਨੂੰ ਉਸ, ਉਸ ਤੋਂ ਰਜਿਸਟਰੀ ਕਰਾਉਣ ਤੋਂ ਬਾਅਦ ਇੰਤਕਾਲ ਕਰਨ ਵੇਲੇ ਕੋਈ ਪਰੇਸ਼ਾਨੀ ਆਉਣੀ ਚਾਹੀਦੀ। ਇਸ ਸੰਬੰਧ ਦੇ ਵਿੱਚ ਅੱਜ ਆਲਰੇਡੀ ਅਸੀਂ ਉਹਨਾਂ ਦੀ ਡਾਇਰੈਕਸ਼ਨ ਦੇ ਨਾਲ ਹੀ ਜਨਮਾਲ ਅਦਾਲਤ ਦੇ ਰੂਪ 'ਚ ਜਲੰਧਰ ਲੁਧਿਆਣੇ ਵਿੱਚ ਅਦਾਲਤਾਂ ਲੱਗੀਆਂ, ਜਿਸ 'ਚ ਤਕਰੀਬਨ ਅੱਠ ਸੌ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਗੌਰਮੈਂਟ ਵੱਲੋਂ ਰਜਿਸਟਰ ਹੋ ਰਿਹਾ ਸੀ ਰੈਵਨਿਊ ਡਿਪਾਰਟਮੈਂਟ ਵੱਲੋਂ। ਔਰ ਇਸ ਸੰਬੰਧ ਦੇ ਵਿੱਚ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਕੈਂਪ ਸ਼ਨੀਵਾਰ ਨੂੰ ਸਪੈਸ਼ਲ ਛੁੱਟੀ ਵਾਲਾ ਦਿਨ ਹੈ ਔਰ ਸਾਰੇ ਹੀ ਪੰਜਾਬ ਦੇ ਮਾਲ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਹੈ ਕਿ ਬਹਿ ਕੇ ਲੋਕਾਂ ਦੇ ਜਿਹੜੇ ਚਾਹੇ ਪੁਰਾਣੇ ਪਏ ਇੰਤਕਾਲ ਹੈ, ਅਗਰ ਨਹੀਂ ਹੈ ਤਾਂ ਡਿਸਾਈਡਡ ਕਿਉਂ ਨਹੀਂ ਹੈ, ਉਹਨਾਂ ਨੂੰ ਗਾਈਡ ਕੀਤਾ ਜਾਵੇ। ਜਿੱਦਾਂ ਹੁਣ ਕੁਛ ਇੰਤਕਾਲ ਸਾਡੇ ਸਾਹਮਣੇ ਆਏ ਹੈ ਔਰ ਸੰਬੰਧਿਤ ਅਧਿਕਾਰੀਆਂ ਨੂੰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ, ਐਸਡੀਐਮ ਹੁਸ਼ਿਆਰਪੁਰ ਨੇ ਨਿਰਦੇਸ਼ ਦਿੱਤਾ ਇਸੇ ਕਰਕੇ ਦਿੱਤਾ ਵੀ ਸਾਡੇ ਪੰਜਾਬ 'ਚ ਕੋਈ ਬੰਦਾ ਤਹਿਸੀਲ ਜਾਵੇ, ਤਹਿਸੀਲਾਂ ਦੀ ਤਸਵੀਰ ਬਦਲਣੀ ਇਹ ਸਾਡੇ ਸਾਡਾ ਗਵਰਨਮੈਂਟ ਦੀ ਪਹਿਲੀ ਉਹਦੇ ਟੀਚੇ ਦੇ ਵਿੱਚ ਹੈ, ਮੈਂ ਕਹਿ ਸਕਦਾ। ਔਰ ਪੰਜਾਬ ਸਰਕਾਰ, ਮੁੱਖ ਮੰਤਰੀ ਜੀ ਔਰ ਅਸੀਂ ਆਪਣੇ ਇਸ ਧਰਮ ਨੂੰ ਜਾਣਦੇ ਹਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਇੱਥੇ। ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਜ਼ਮੀਨ ਲੈਂਦਾ ਔਰ ਬਾਅਦ ਚੋਂ ਅਗਰ ਪਰੇਸ਼ਾਨ ਹੋਵੇ ਤਾਂ ਕਿਉਂ ਹੋਵੇ? ਸੰਬੰਧਿਤ ਅਧਿਕਾਰੀਆਂ ਨੂੰ ਅੱਜ ਦਿਸ਼ਾ ਨਿਰਦੇਸ਼ ਹੈ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਕੋਈ ਵੀ ਇੱਦਾਂ ਦੀ ਪਰੇਸ਼ਾਨੀ ਨਹੀਂ ਆਏਗੀ। ਔਰ ਜਿਹੜਾ ਅਧਿਕਾਰੀ ਇਹਦੇ ਵਿੱਚ ਕਿਸੇ ਨੂੰ ਡਿਲੇ ਕਰਨ 'ਚ ਜ਼ਿੰਮੇਵਾਰ ਪਾਇਆ ਗਿਆ ਔਰ ਸਪੈਸੀਫਾਈ ਤੌਰ ਤੇ ਸਾਡੇ ਸਾਹਮਣੇ ਆਇਆ ਵੀ ਨਹੀਂ ਜੀ, ਦੇਖੋ ਅਧਿਕਾਰੀ ਸਾਡਾ ਪਰਿਵਾਰ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਰੈਵਨਿਊ ਡਿਪਾਰਟਮੈਂਟ ਦਾ ਇਹ ਸਾਰੇ ਮੇਰੇ ਪਰਿਵਾਰ ਦੇ ਤੌਰ ਤੇ ਕੰਮ ਕਰ ਰਹੇ ਆ ਮੁੱਖ ਮੰਤਰੀ ਜੀ ਦੇ, ਲੇਕਿਨ ਸਾਡੇ ਪਰਿਵਾਰ ਵੱਲੋਂ ਵੀ ਕਿਸੇ ਨੂੰ ਪਰੇਸ਼ਾਨੀ ਪੈਦਾ ਨਹੀਂ ਕੀਤੀ ਜਾ ਸਕਦੀ। ਇਸ ਗੱਲ ਦਾ ਇਹਨੂੰ ਯਕੀਨੀ ਬਣਾਉਣਾ ਇਹਨਾਂ ਦਾ ਇਹਨਾਂ ਦੀ ਡਿਊਟੀ ਹੈ। ਸੋ ਇਹਨੂੰ ਅੱਜ ਇਸ ਸੰਬੰਧ ਵਿੱਚ ਲਗਾਇਆ ਗਿਆ ਔਰ ਮੈਨੂੰ ਲੱਗਦਾ ਇਹਦੇ ਬਹੁਤ ਅੱਛੇ ਰਿਜ਼ਲਟ ਆ ਪੂਰੇ ਪੰਜਾਬ 'ਚ ਅੱਜ ਆਉਣ ਜਾ ਰਹੇ ਆ ਔਰ ਲੋਕਾਂ ਨੇ ਬੜਾ ਸਵਾਗਤ ਕੀਤਾ। ਸਾਨੂੰ ਬਹੁਤ ਸਾਰੀਆਂ ਲੋਕਾਂ ਦੀਆਂ ਫੋਨਸ ਕਾਲ ਆਈਆਂ ਵੀ ਜੀ ਤੁਹਾਡਾ ਅਸੀਂ ਧੰਨਵਾਦ ਆ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਜਾ ਕੇ। ਅੱਜ ਸਾਰੇ ਅਧਿਕਾਰੀ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਦੇ ਆਪਣੀ ਆਪਣੀ ਤਹਿਸੀਲ ਦੇ ਵਿੱਚ ਮੌਜੂਦ ਹੈ। ਸੋ ਬਹੁਤ ਬਹੁਤ ਦੁਬਾਰਾ ਜਨਤਾ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਸ਼ਹਿਰ ਦੇ ਸਾਰੇ ਚੇਅਰਮੈਨ ਸਾਹਿਬਾਨ, ਮੇਅਰ ਸਾਹਿਬਾਨ, ਸਾਰੇ ਅਧਿਕਾਰੀ ਮੌਜੂਦ ਹੈ ਔਰ ਜਨਤਾ ਕਾਫੀ ਹੱਦ ਦੇ ਵਿੱਚ ਇੱਥੇ ਆਈ ਹੈ। ਅਸੀਂ ਇਹਨਾਂ ਨੂੰ ਹੁਣ ਕੈਂਪ ਚੈੱਕ ਕਰਨ ਤੋਂ ਬਾਅਦ, ਕਿਉਂਕਿ ਮੇਰੀ ਆਪਣੀ ਤਹਿਸੀਲ ਹੈ ਹੁਸ਼ਿਆਰਪੁਰ ਦੀ, ਆਪਣੀ ਵਿਧਾਨ ਸਭਾ ਵੀ ਹੈ, ਇਹਦੇ ਵਿੱਚ ਬਹਿਣ ਤੋਂ ਬਾਅਦ ਮੈਂ ਤਕਰੀਬਨ ਜਿੰਨੀਆਂ ਤਹਿਸੀਲਾਂ ਪੰਜਾਬ ਦੀਆਂ ਮੈਂ ਅੱਜ ਜਿੱਥੇ ਤੱਕ ਮੇਰੇ ਕੋਲ ਜਾ ਹੋਇਆ ਮੈਂ ਜਾ ਰਿਹਾ, ਤਾਂ ਕਿ ਉੱਥੇ ਜਾ ਕੇ ਵੀ ਉਹਨਾਂ ਤਹਿਸੀਲਾਂ ਦਾ ਕੰਮ ਕਾਰ ਤੇ ਵੀ ਲੋਕਾਂ ਨਾਲ ਚਰਚਾ ਕੀਤੀ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ। ਮੈਂ ਮੁੱਖ ਮੰਤਰੀ ਜੀ ਇਸ ਡਾਇਰੈਕਸ਼ਨ ਦਾ ਵੀ ਧੰਨਵਾਦ ਕਰਦਾ ਵੀ ਪੰਜਾਬ ਦੇ ਲੋਕਾਂ ਨੂੰ ਇਹਨਾਂ ਬਹੁਤ ਰਾਹਤ ਮਿਲਣ ਜਾ ਰਹੀ
ਸਰ, ਇੱਕ ਸਰਕਾਰੀ ਜ਼ਮੀਨਾਂ ਦੀ ਜਿਹੜੀ ਨਿਸ਼ਾਨਦੇਹੀ ਅਪਲਾਈ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ ਤੇ ਜਿਨ੍ਹਾਂ ਤੇ ਕਬਜ਼ਾ ਲੋਕਾਂ ਵੱਲੋਂ ਕੀਤਾ ਗਿਆ ਵਾ ਆਮ ਲੋਕਾਂ, ਪਰ ਕ- ਤਕਰੀਬਨ ਦੇਖਿਆ ਜਾ ਰਿਹਾ ਛੇ ਤੋਂ ਸੱਤ ਮਹੀਨੇ ਹੋ ਗਏ ਆ, ਪਰ ਉਹਨਾਂ ਦੀ ਨਿਸ਼ਾਨਦੇਹੀ ਹਾਲੇ ਤੱਕ ਨਹੀਂ ਹੋਈ ਤਾਂ ਨਾ ਉਹਨਾਂ ਨੂੰ ਜਵਾਬ ਮਿਲ ਰਿਹਾ।
ਜੀ ਜੀ ਜੀ। ਅਗਰ ਬਹੁਤ ਸਾਰੇ ਤੁਸੀਂ ਦੇਖਦੇ ਹੋ ਸਰਕਾਰ ਨੇ ਜ਼ਮੀਨਾਂ ਛਡਾਈਆਂ ਔਰ ਲਗਾਤਾਰ ਸਾਡੇ ਮੰਤਰੀ ਸਾਹਿਬਾਨ ਮੌਜੂਦਾ ਪੰਚਾਇਤੀ ਰਾਜ ਦੇ ਜਾ ਕੇ ਛਡਾਉਂਦੇ ਰਹੇ ਆ, ਖੁਦ ਉੱਥੇ ਮੌਕੇ ਤੇ ਜਾ ਕੇ। ਔਰ ਅਗਰ ਇੱਥੇ ਕੋਈ ਕੇਸ ਸਪੈਸੀਫਾਈ ਤੌਰ ਤੇ ਇੱਥੇ ਵੀ ਆਂਦਾ ਤੇ ਇਹਨਾਂ ਅਧਿਕਾਰੀਆਂ ਨੂੰ ਹੁਣ ਕਹਾਂਗੇ ਵੀ ਉਹਦੀ ਨਿਸ਼ਾਨਦੇਹੀ ਕਰਕੇ ਡਿਪਟੀ ਕਮਿਸ਼ਨਰ ਸਾਹਿਬ ਦੇਖੂਗੇ ਉਹਨੂੰ, ਉਸ ਕੇਸ ਨੂੰ, ਔਰ ਉਹਦੇ ਵਿੱਚ ਵੀ ਜਲਦ ਹੀ ਉਹਨੂੰ ਛੁਡਾਇਆ ਜਾਏਗਾ ਕਿਉਂਕਿ ਉਹ ਪਬਲਿਕ ਦੀ ਜ਼ਮੀਨ ਹੈ।
ਸਰ, ਸਰਕਾਰੀ ਨਾਲੇ ਦੀ ਜ਼ਮੀਨ ਸੀਗੀ ਜੀ, ਸਰਕਾਰੀ ਡਿਪਟੀ ਕਮਿਸ਼ਨਰ ਦੇ ਜਿਹੜੇ ਅੰਡਰ ਹੀ ਆਉਂਦੀ ਸੀਗੀ, ਉਹਨਾਂ ਵੱਲੋਂ ਜਿਹੜੀ ਆ ਮਾਰਕ ਹੋ ਗਈ ਸੀ ਤਹਿਸੀਲਦਾਰ ਤਹਿਸੀਲੇ ਆਈਓ ਆ, ਪਰ ਹਲੇ ਤੱਕ ਨਿਸ਼ਾਨਦੇਹੀ ਨਹੀਂ ਹੋਈ।
ਕਿੱਥੇ ਦੀ ਜ਼ਮੀਨ ਹੈ?
ਅਹ ਪੁਰਾਣੀ ਕਚਹਿਰੀਆਂ ਡੀਸੀਬੀ ਬੈਂਕ ਦੇ ਜਿਹੜਾ ਨਾਲਾ ਸਰਕਾਰੀ ਉੱਪਰ ਬਣੀ ਹੋਆ।
ਉਹ ਉਹ ਜ਼ਰੂਰ ਉਹਨੂੰ ਵੀ ਚੈੱਕ ਕੀਤਾ ਜਾਏਗਾ ਕਿਆ ਕੋਈ ਉਹਦਾ ਕੋਈ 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 ਗੱਲ ਨਹੀਂ, ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਖਣਾ ਨਾ, ਉਹਨੂੰ ਵੀ ਜ਼ਰੂਰ ਦੇਖਾਂਗੇ ਜ਼ਰੂਰ, ਉਹ ਤੇ ਦੇਖ ਲੈਂਦੇ ਜੋ ਵੀ ਹੈਗਾ ਉਹ ਤੇ ਕਰ ਦੇਖਾਂਗੇ ਜ਼ਰੂਰ।
ਸੱਤਵੇਂ ਮਹੀਨੇ ਦੀ ਐਪਲੀਕੇਸ਼ਨ ਆ ਜੀ, ਹਲੇ ਤੱਕ ਨਿਸ਼ਾਨਦੇਹੀ ਕੋਈ ਨਹੀਂ, ਨਾ ਕੋਈ ਉਹਦਾ ਜਵਾਬ ਮਿਲਿਆ।
ਉਹ ਜਦੋਂ ਉਹਨਾਂ ਉਹ ਹੋ ਜਾਣੀ।
ਜੀ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਹੁਸ਼ਿਆਰਪੁਰ ਦੀ ਸਾਰੀ ਤਹਿਸੀਲਾਂ ਦੇ ਵਿੱਚ ਕੈਂਪ ਲੱਗਿਆ ਹੈ, ਜਿੱਥੇ ਲੋਕਾਂ ਦੇ ਕੋਈ ਵੀ ਪੈਂਡਿੰਗ ਇੰਤਕਾਲ ਹੈ, ਉਹਨਾਂ ਨੂੰ ਕਲੀਅਰ ਕੀਤਾ ਜਾ ਰਿਹਾ ਹੈ। ਅ, ਸਾਡੇ ਜ਼ਿਲ੍ਹੇ ਦੇ ਵਿੱਚ ਵੈਸੇ ਅ, ਲਗਭਗ ਪੰਤਾਲੀ ਸੌ ਦੇ ਕਰੀਬ ਇੰਤਕਾਲ ਪੈਂਡਿੰਗ ਹੈ, ਜਿਨ੍ਹਾਂ ਦੀ ਅੱਜ ਕਲੀਅਰੈਂਸ ਕਰ ਦਿੱਤੀ ਜਾਏਗੀ। ਇਹਨਾਂ ਵਿੱਚੋਂ ਬਹੁਤ ਘੱਟ ਇੰਤਕਾਲ ਨੇ ਜੋ ਕਿ ਬਿਯੋਂਡ ਟਾਈਮਲਾਈਨ ਹੈ, ਪਰ ਫਿਰ ਵੀ ਅੱਜ ਸਾਰੇ ਇੰਤਕਾਲ ਇਸ ਵਿਸ਼ੇਸ਼ ਕੈਂਪ ਦੇ ਵਿੱਚ ਸਾਡੇ ਪਟਵਾਰੀ, ਕਾਨੂੰਗੋ ਤੇ ਸੀਆਰਓ ਸਾਹਿਬਾਨ ਸਾਰੇ ਹੀ ਮੌਜੂਦ ਨੇ। ਅ, ਮੌਕੇ ਤੇ ਹੀ ਪਟਵਾਰੀ ਦੀ, ਕਾਨੂੰਗੋ ਦੀ ਅਤੇ ਸੀਆਰਓ ਦੀ ਅਪਰੂਵਲ ਤੋਂ ਬਾਅਦ ਇਹ ਇੰਤਕਾਲ ਕਲੀਅਰ ਕਰ ਦਿੱਤੇ ਜਾਣਗੇ। ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਨਿਰਦੇਸ਼ ਹੋਏ ਨੇ ਕਿ ਰੈਗੂਲਰ ਇਹ ਕੈਂਪਸ ਲਗਾਏ ਜਾਣ, ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਇਹ ਰੈਗੂਲਰ ਕੈਂਪਸ ਲਗਾਏ ਜਾਣਗੇ ਤੇ ਕਿਸੇ ਵੀ ਪਬਲਿਕ ਦੇ ਨੁਮਾਇੰਦੇ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਆ ਰਹੀ ਹੈ ਆਪਣੇ ਰੈਵਨਿਊ ਮਾਮਲੇ ਨੂੰ ਲੈ ਕੇ, ਉਹ ਇਹਨਾਂ ਕੈਂਪ ਦੇ ਵਿੱਚ ਪਹੁੰਚ ਸਕਦਾ ਹੈ। ਕੈਂਪ ਦੇ ਵਿੱਚ ਕਿਉਂਕਿ ਸਾਰਾ ਹੀ ਰੈਵਨਿਊ ਸਟਾਫ ਅਵੇਲੇਬਲ ਹੈ ਤੇ ਮੌਕੇ ਤੇ ਹੀ ਸਾਰੇ ਸਟਾਫ ਦੇ ਨਾਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ। ਮੈਂ ਅ, ਸਮੂਹ ਹੁਸ਼ਿਆਰਪੁਰ ਦੀ ਪਬਲਿਕ ਨੂੰ ਵੀ ਇਹ ਬੇਨਤੀ ਕਰਦੀ ਹਾਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਮਾਲ ਮਹਿਕਮੇ ਨਾਲ ਕੋਈ ਵੀ ਸ਼ਿਕਾਇਤ ਹੈ ਜਾਂ ਕੋਈ ਵੀ ਕਿਸੇ ਦੀ ਐਪਲੀਕੇਸ਼ਨ ਹੈ, ਕੋਈ ਵੀ ਰਿਪਰੈਜ਼ੈਂਟੇਸ਼ਨ ਹੈ, ਉਹ ਸਾਨੂੰ ਸਾਡੇ ਆਫੀਸ਼ੀਅਲ ਚੈਨਲ ਤੇ ਵੀ ਪਹੁੰਚਾ ਸਕਦਾ ਹੈ। ਇੱਕ ਮਾਨਯੋਗ ਪੰਜਾਬ ਸਰਕਾਰ ਵੱਲੋਂ ਇੱਕ ਰੈਵਨਿਊ ਦੀ ਸ਼ਿਕਾਇਤ ਲਈ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ, WhatsApp number, ਉਸ ਦੇ ਉੱਤੇ ਵੀ ਉਹ ਆਪਣੀ ਸ਼ਿਕਾਇਤ ਦਰਜ ਕਰਾ ਸਕਦਾ ਹੈ, ਜਿਸ ਦਾ ਰੈਗੂਲਰ ਰਿਵਿਊ ਵੀ ਕੀਤਾ ਜਾਂਦਾ ਹੈ ਤੇ ਫਾਲੋ ਅਪ ਵੀ ਕੀਤਾ ਜਾਂਦਾ ਹੈ। ਅ, ਮੈਂ ਅ, ਸਾਰੇ ਹੀ ਆਪਣੇ ਰੈਵਨਿਊ ਸਟਾਫ ਨੂੰ ਬਹੁਤ-ਬਹੁਤ ਧੰਨਵਾਦ ਦੇਣਾ ਚਾਹੁੰਦੇ ਹਾਂ ਇਸ ਕੈਂਪ ਦੇ ਲਈ ਤੇ ਨਾਲ ਹੀ ਉਹਨਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਸਾਥ ਦੇਣ। Thank you.